ਪਹਿਲਾਂ ਪੜ੍ਹ ਤਾਂ ਲੈ ਤੇ ਲਿਖਿਆ ਕੀ ਹੈ, ਕੀ ਤਾਂ ਕੁਝ ਹੋਰ ਹੀ ਹੋਵੇ। ਸਹੀ ਗੱਲ ਹੈ।
ਕਿਉਂ ਬੇਇਤਬਾਰੀ ਐ? ਮੈਂ ਕਿਉਂ ਹੀ ਤੁਰੀ ਫਿਰਦੀ ਆ? ਕਮਾਲ ਹੋਈ ਪਈ ਐ ਤੁਹਾਡੀ ਤਾਂ।
ਕੀ ਤਵਾਰ ਹੈ, ਲੁੱਟ ਫੁੱਟ ਕੇ ਲੈ ਜੇ।
ਆਹੋ, ਅੱਗੇ ਲੱਖ ਨਹੀਂ ਮੁੜਿਆ ਆਪਣਾ।
ਨਾ ਕਰਾ ਕੇ ਲਵ ਮੈਰਿਜ, ਹੁਣ ਕਰਕੇ ਵਿਆਹ ਚ ਕਰ ਤੂੰ ਪਰਦੇ ਪਾਉਣੀ ਐ।
ਮੈਰਿਜ ਹੀ ਕਰਾਈ ਹੈ, ਤੇਰੇ ਨੂੰ ਮੈਰਿਜ ਤੋਂ ਬਾਅਦ ਤਾਂ ਨਹੀਂ ਲਵ ਕੀਤਾ।
ਪਤਾ ਨਹੀਂ ਕਾਹਤੋਂ
ਨਹੀਂ ਬਸ, ਨਹੀਂ ਚਲੂਣੇ ਮੇਰੇ ਨਹੀਂ ਲੜਦੇ, ਤੂੰ ਵੀ ਚੁੱਪ ਕਰ ਜਾ, ਟਕੀ ਰਹਿ। ਤੂੰ ਵੀ ਬੰਤ ਨਾਲ ਲਵ ਮੈਰਿਜ ਹੀ ਕਰਾਈ ਐ।
ਨਾ ਮੈਂ ਤੇਰੇ ਦੀ।
ਲੈ ਚਾਚੇ, ਸਾਰੇ ਪਿੰਡ 'ਚ ਤਾਂ ਪਤਾ ਤੈਨੂੰ, ਘਰ ਦੇ ਬੰਦੇ ਨੂੰ ਨਹੀਂ ਪਤਾ ਹੈਗਾ ਵੀ ਲਵ ਮੈਰਿਜ ਹੈ।
ਦੇਖਿਆ, ਮੈਂ ਫਿਰ ਅੱਠ ਲੱਖ ਹੀ ਲਾਤਾ।
ਬਾਈ ਉਹੀ ਮਾਰੀ ਜਾਂਦੀ ਹੈ।
ਸਾਰਾ ਨਾ ਬੋਲ ਚਰਨ, ਮੈਂ ਤੈਨੂੰ ਦੱਸ, ਸਾਡੇ ਘਰੇ ਹੀ ਖੜੀ ਤੇ ਸਾਨੂੰ ਹੀ ਬੋਲੀ ਜਾਂਦੀ।
ਫੇਰ ਕੀ ਕਰ ਦੇਂਗੇ? ਮੈਂ ਮੈਂਬਰ ਕੋਲੇ ਆਈ ਆ। ਸੁਣ ਲਾ, ਸਾਡਾ ਲਾਲ ਲਖੀਰ ਵਾਲਾ ਮੇਰਾ ਕੰਮ ਹੁਣ ਬਣਨਾ ਸੀ, ਮੈਨੂੰ ਸਰਪੰਚ ਨੇ ਤੇਰੇ ਕੋਲ ਭੇਜਿਆ ਸੀ ਵੀ ਮੋਹਰ ਲਵਾ ਲਿਆ ਆ ਸਾਰਾ ਪਰ ਦਾ ਤੂੰ ਜ਼ਿੰਮੇਵਾਰ ਹੋਏਗਾ ਚਾਚੇ ਇਹਦੇ, ਦੇਖ ਲਾ।
ਤਾਂ ਭਾਈ ਮੇਰਾ ਗੂਠੇ ਨਹੀਂ ਸਕਦਾ ਕਿੱਥੇ ਲੱਗਿਆ ਜੀ।
ਚੱਲ ਕਿ ਹੁਣ ਕਰ ਰਜਿਸਟਰੀ ਨਾ ਕਰਾ ਕੇ ਤੋਰੀ।
ਹਾਂ, ਰਜਿਸਟਰੀ ਨਾ ਕਰਾਇਓ।
ਬਾਂਹ ਫੜ ਕੇ ਘਰੋਂ ਕੱਢ।
ਆਏ ਕਿਵੇਂ ਕਰਦਾ ਤੁਸੀਂ ਬਾਹ ਫੜ ਕੇ? ਆਏ ਆਏ ਕਿਵੇਂ ਧੱਕਾ ਤੁਸੀਂ ਕਰ ਕੀ ਲਾਉਂਗੇ? ਨੀ ਮੈਂ ਆਖਿਆ ਚੱਲ ਕਾਹਨੂੰ।
ਉਹ ਤੁਹਾਡਾ ਬੇੜਾ ਬਹਿ ਜਾ।
ਪਰੇ ਹੋ ਚਾਚੇ, ਤੂੰ ਵੀ ਪਰੇ ਹੋ।
ਹਾਏ ਮਰ
ਮੈਂ ਆਖਿਆ
ਆਓ ਗਈ, ਆਓ ਗਈ ਬੰਤ ਵਾਲੀ ਦੀ। ਚਰਨੋ ਭਾਈ ਜੱਜਰਾ ਭਾਂਡਾ ਹੈ, ਤੌੜੀ ਵਾਲਾ ਬੱਕਰਾ ਖਾਂਦੀ ਐ ਇਹ। ਜੱਸੇ ਵਾਲਾ ਬਾਬਾ ਜੀ ਫੋਸ ਵਾਲੇ ਨਿਕਲ ਗਿਆ ਕੰਮ।